ਆਪਾ ਗਾਉਤ ਕੀ ਭਾਖਾ ਕਰੀ ਬਣਾਏ ਅਵਰ ਬਾਸਨਾ ਨਾਹੇ ਪ੍ਰਭ ਧਰਮ ਜੁੱਧ ਕੇ ਚਾਏ ਜੁੱਧ ਦੀ ਖਾਤਰ ਕਲਗੀ ਤਾਰ ਕਹਿੰਦੇ ਅਸੀਂ ਦਸਮਾਹ ਰਾਜ ਰਜਿਆ ਜਿਹੜਾ ਦਸਮਾਹ ਰਾਜ ਵਿੱਚ ਖੜਕ ਸਿੰਘ ਜੁੱਧ ਲਿਖਿਆ ਸਾਰੇ ਸਿੰਘ ਮਹਾਰਾਜ ਦੇ ਨਿਤਨੇਮ ਦੇ ਵਿੱਚ ਪੜਿਆ ਕਰਦੇ ਸੀ ਕਲਗੀ ਤਾਰ ਸਿੰਘਾਂ ਨੂੰ ਨਿਤਨੇਮ ਵਿੱਚ ਪੜਾਇਆ ਕਰਦੇ ਸੀ ਖੜਕ ਸਿੰਘ ਜੁੱਧ ਪੜ ਕੇ ਜਦੋਂ ਪੜੀਏ ਕਾਗਰਦੰਗ ਕਾਤੀ ਕਟਾਰੀ ਕੜਾਕੰਗ ਤਾਗੜੰਗ ਤੀਰੰਗ ਤਪਕੰਗ ਢਾਕੰਗ ਝਾਗੜੰਗ ਨਾਗਰਦੰਗ ਬਾਗੜਦੰਗ ਬਾਜੇ ਗਾਗਰਦੰਗ ਆਜੀ ਮਹਾਗੱਜ ਗਾਜੇ ਸੂਰਮੇ ਦਾਬ ਜੀ ਕਰਦਾ ਕਿਰਪਾਨ ਫੜ ਕੇ ਧੌਣਾ ਲਾ ਦੀਏ ਖੜਕ ਸਿੰਘ ਜੁੱਧ ਪੜਾਉਂਦੇ ਕਿਉਂ ਸਨ ਮਹਾਰਾਜ ਸਿੱਖਾਂ ਦੇ ਵਿੱਚ ਅਸੀਂ ਸਪਿੰਟ ਭਰਦੇ ਸਨ ਅਸੀਂ ਤਾਕਤ ਭਰਦੇ ਸਨ ਉਹ ਖੜਕ ਸਿੰਘ ਜਿਹਨੇ ਕ੍ਰਿਸ਼ਨ ਨੂੰ ਵਾਲਾਂ ਤੋਂ ਫੜ ਕੇ ਤੂ ਦਿੱਤਾ ਸਮੇ ਦੇ ਅਵਤਾਰ ਨੂੰ ਹੱਡੀ ਵੱਡੀ ਤਾਕਤ ਕਲਗੀ ਤਾਰ ਸਾਹਿਬ ਸਿੱਖਾਂ ਨੂੰ ਦੇ ਕੇ ਗਏ ਨੇ ਖਾਲਸਾ ਜੀ ਜਦੋਂ ਪੜੀਏ ਕਾਗਰਦੰਗ ਕਾਤੀ ਕਟਾਰੀ ਕੜਾ ਕੰਗ ਤਾਕੜਦੰਗ ਟੀਰੰਗ ਤਪਕੰਗ ਟੜਾਕੰਗ ਝਾਗੜਦੰਗ ਨਾਗੜਦੰਗ ਬਾਗੜਦੰਗ ਬਾਜੇ ਗਾਗੜਦੰਗਾ ਜੀ ਮਹਾ ਗੱਜ ਗਾਜੇ ਸੂਰਮੇ ਦਾਬ ਜੀ ਕਰਦਾ ਕਿਰਪਾਨ ਫੜ ਕੇ ਧੌਣਾ ਲਾ ਦੀਏ ਖੜਕ ਸਿੰਘ ਜੁੱਧ ਪੜਾਉਂਦੇ ਕਿਉਂ ਸਨ ਮਹਾਰਾਜ ਸਿੱਖਾਂ ਦੇ ਵਿੱਚ ਅਸੀਂ 스ਪਿੰਟ ਪਰਦੇ ਸਨ ਅਸੀਂ ਤਾਕਤ ਪਰਦੇ ਸਨ ਉਹ ਖੜਕ ਸਿੰਘ ਜਿਹਨੇ ਕ੍ਰਿਸ਼ਨ ਨੂੰ ਵਾਲਾਂ ਤੋਂ ਫੜ ਸੀਧੀ ਦੇ ਥੋੜੀ ਪ੍ਰਸੰਨ ਹੋਵੇ ਜਿਹੜਾ ਸਹਿਬਾਨਾ ਵਾਸਤੇ ਖੜਕਸ਼ਾਹ ਦੀ ਦੇਖ ਤਾਂ ਹੋਰ ਗੁਰੂ ਸਾਹਿਬਾਨ ਨੂੰ ਲੱਗਦਾ ਗੁਰੂ ਨਾਨਕ ਸਾਹਿਬਾਹ ਰਾਏ ਨੂੰ ਲੱਗਦਾ ਪਰ ਜੇ ਕਲਗੀ ਤੁਹਾਨੂੰ ਪ੍ਰਸੰਨ ਕਰਨਾ ਫਿਰ ਸੀਧੀ ਦੇਖਦਾ ਕੋ ਗੁਰ ਕਲਗੀ ਤਾਂ ਸਹਿਬ ਹੁੰਦਾ ਦਸਵੇਂ ਪਾਸ਼ਾ ਮਹਾਰਾਜ ਅਗੜਿਆਂ ਦੇ ਕੁਝ ਹੁੰਦੇ ਨੇ ਸਾਰਿਆਂ ਨੂੰ ਹੋਰਨਸੀ ਬਾਬਾ ਬਿਸ਼ਮ ਸਿੰਘ ਸਾਹਿਬ ਬਾਬੇ ਬਕਾਲੇ ਸਾਹਿਬ ਵਾਲੇ ਮਹਾਂਪੁਰਖ ਉਹ ਕਹਿੰਦੇ ਸਾਡਾ ਕਿੰਨੇ ਘਰੇ ਬਹੁਤੇ ਦੁੱਖ ਹੋਣਾ ਕਿਸੇ ਡਾਕਟਰ ਕੋਲ ਗਾਣਾ ਬਣਦੀ ਹੋਵੇ ਸਾਰੇ ਡਾਕਟਰ ਹੱਥ ਖੜੇ ਕਰ ਜਾਂਦੇ ਤੇ ਉਹਦੇ ਘਰੇ ਜਾ ਕੇ ਸਰਾ ਸਰਾ ਸਦੋਤਰ ਲੈ ਕੇ ਤੇ ਬਦਾਮਾਂ ਦੀਆਂ ਗਿਰੀਆਂ ਜਿੰਨਾ ਜਿੰਨਾ ਭੰਨਣਗੇ ਸਿੰਘ ਉਹ ਤੋਂ ਕਿ ਦੁੱਖ ਭੰਦੇ ਇੱਕ ਖਾਲਸਾਪਨ ਬਾਬਾ